ਉਹਨਾਂ ਨੇ, ਸੇਵਾਦਾਰ ਜੀ ਨੇ, ਜਿਸ ਥਾਂ ਤੇ ਅਸੀਂ ਬੈਠੇ ਹਾਂ, ਇਹ ਬਰਾਂਡਾ, ਬਰਾਂਡੇ ਦੇ ਥਾਂ ਤੇ ਛੰਨ ਪਾ ਕੇ ਰਹਿੰਦੇ ਸਨ। ਨਾਲ ਇੱਕ ਗਊ ਰੱਖੀ ਹੁੰਦੀ ਸੀ ਤੇ ਆਪਣੇ ਪੋਥੀ ਦਾ ਪ੍ਰਕਾਸ਼ ਉਹਨਾਂ ਨੇ ਕੀਤਾ ਹੁੰਦਾ ਸੀ ਤੇ ਗੁਰਬਾਣੀ ਦਾ ਜਾਪ ਕਰਦੇ ਸੀ। ਇਸੇ ਤਰ੍ਹਾਂ ਉਹ ਕੁਝ ਦੇਰ ਵਾਸਤੇ ਪਾਕਿਸਤਾਨ ਗਏ। ਪਾਕਿਸਤਾਨ ਤੋਂ ਉਹਨਾਂ ਨੂੰ ਸੰਤ ਬਾਬਾ ਚਰਨਦਾਸ ਜੀ ਦੀ ਮਿਲਣੀ ਹੋਈ। ਉਸ ਵੇਲੇ ਸੰਤ ਬਾਬਾ ਚਰਨਦਾਸ ਜੀ ਦੀ ਆਯੂ ਤਕਰੀਬਨ 14-15 ਸਾਲ ਸੀ। ਕੋਈ ਘਰੇਲੂ ਹਾਲਾਤ ਇਹੋ ਜਿਹੇ ਹੋ ਗਏ, ਉਹ ਕਹਿੰਦੇ ਵੀ ਅਸੀਂ ਬਾਬਾ ਜੀ ਤੁਹਾਡੇ ਨਾਲ ਹੀ ਜਾਣਾ, ਅਸੀਂ ਘਰ ਬਾਰ ਤਿਆਗ ਦੇਣਾ। ਘਰ ਬਾਰ ਤਿਆਗ ਕੇ ਸੰਤ ਬਾਬਾ ਸੇਵਾਦਾਸ ਜੀ ਦੇ ਨਾਲ ਇਸ ਸਥਾਨ ਤੇ ਆ ਗਏ। ਸੰਤ ਬਾਬਾ ਸੇਵਾਦਾਸ ਜੀ ਦੀ ਬਿਰਧ ਅਵਸਥਾ ਹੋਣ ਕਾਰਨ ਉਹਨਾਂ ਦੇ ਜੋ ਪੁੱਤ ਭਤੀਜੇ ਸਨ, ਉਹ ਉਹਨਾਂ ਨੂੰ ਇੱਥੋਂ ਸਿੰਗੜੀ ਵਾਲੇ ਲੈ ਗਏ ਤੇ ਸਾਈਂ ਚਰਨਦਾਸ ਜੀ ਫਿਰ ਇਕੱਲੇ ਤਕਰੀਬਨ ਇਸ ਸਥਾਨ ਤੇ 1985 ਤੱਕ ਸੇਵਾ ਕੀਤੀ ਉਹਨਾਂ ਨੇ। ਲਗਭਗ ਉਹਨਾਂ ਨੇ ਇਸ ਸਥਾਨ ਤੇ 60 ਸਾਲ ਸੇਵਾ ਕੀਤੀ। ਐਡਾ ਲੰਬਾ ਅਰਸਾ ਇੱਕ ਸਥਾਨ ਤੇ ਸੇਵਾ ਕਰਨੀ ਬਹੁਤ ਔਖੀ ਹੈ। ਉਹਨਾਂ ਤੋਂ ਬਾਅਦ ਇੱਕ ਮਹਾਂਪੁਰਸ਼ ਰੋਈਆ ਰਾਮ ਜੀ ਆਏ, ਉਹਨਾਂ ਨੇ ਵੀ 1.5 ਸਾਲ ਕੀਤੀ ਸੇਵਾ। ਰੋਈਆ ਰਾਮ ਜੀ ਤੋਂ ਬਾਅਦ ਭਾਗੂ ਸ਼ਾਹ ਤੇ ਸਾਧੂ ਸਿੰਘ ਜੀ ਆਏ। ਇਹ ਜੋੜੀ ਆਈ ਸੀ, ਕਿਉਂਕਿ ਇੱਥੇ ਮਦਰਾ ਚੜ੍ਹਦੀ ਹੈ। ਉਹ ਕੁਝ ਸਮੇਂ ਬਾਅਦ ਆਪਣੀ ਪਿਆਲੀ ਤੋਂ ਲੜ ਪਏ। ਪਿਆਲੀ ਦੇ ਲੜਨ ਕਰਕੇ ਤਾਂ ਫੇਰ ਉਹ ਇੱਥੋਂ ਛੱਡ ਕੇ ਚਲੇ ਗਏ। ਉਸ ਤੋਂ ਉਪਰੰਤ ਇੱਕ ਮਹਾਤਮਾ ਕਪੂਰਥਲੇ ਤੋਂ ਆਏ ਨੇ ਮਾੜੇ ਸ਼ਾਹ। ਉਹ ਕੁਝ ਅਰਸਾ ਰਹੇ, ਤਕਰੀਬਨ 2-3 ਮਹੀਨੇ। 2-3 ਮਹੀਨਿਆਂ ਬਾਅਦ ਹੀ ਕਹਿੰਦੇ ਵੀ ਆਹ ਲਓ ਚਾਬੀਆਂ ਭਾਈ, ਆਪਾਂ ਚੱਲੇ, ਇਸ ਥਾਂ ਤੇ ਮੈਂ ਨਹੀਂ ਸੇਵਾ ਕਰ ਸਕਦਾ। ਉਹ ਚਲੇ ਗਏ। ਉਹਨਾਂ ਤੋਂ ਬਾਅਦ ਫਿਰ ਇੱਕ ਮਹਾਤਮਾ ਰਤਨਦਾਸ ਜੀ ਆਏ, ਉਹਨਾਂ ਨੇ ਤਕਰੀਬਨ ਇੱਥੇ 7-8 ਸੇਵਾ ਕੀਤੀ। ਸੋ ਆ 88 ਤੋਂ ਬਾਅਦ ਇੱਥੇ ਜਿਹੜਾ ਸਾਹਮਣਾ ਪਲਾਟ ਹੈ, ਇੱਥੇ ਤਕਰੀਬਨ 20-20 ਫੁੱਟ ਡੂੰਘੇ ਟੋਏ ਪੈ ਗਏ ਸਨ 88 ਦੇ ਹੜ੍ਹ ਆਉਣ ਨਾਲ।